ਸੁਪਰੀਮ ਕੋਰਟ ਨੇ ਦਿੱਲੀ ਅਤੇ ਐਨਸੀਆਰ ਵਿੱਚ ਵਧਦੇ ਹਵਾ ਪ੍ਰਦੂਸ਼ਣ ਨੂੰ ਧਿਆਨ ਵਿੱਚ ਰੱਖਦਿਆਂ ਪਰਾਲੀ ਸਾੜਨ ਦੇ ਮਾਮਲੇ ਵਿੱਚ ਕਿਸਾਨਾਂ ਦੇ ਹੱਕ ਵਿੱਚ ਮਹੱਤਵਪੂਰਨ ਟਿੱਪਣੀਆਂ ਕੀਤੀਆਂ। ਮੁੱਖ ਨਿਆਂਯਾਧੀਸ਼ ਸੂਰਿਆਕਾਂਤ ਨੇ ਕਿਹਾ ਕਿ ਕਿਸਾਨਾਂ ਨੂੰ ਦੋਸ਼ੀ ਠਹਿਰਾਉਣ ਦੀ ਬਜਾਏ ਉਹਨਾਂ ਨੂੰ ਜਾਗਰੂਕ ਕਰਨਾ ਅਤੇ ਲੋੜੀਂਦੀ ਮਸ਼ੀਨਰੀ ਪ੍ਰਦਾਨ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਕਿਸਾਨਾਂ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਅਤੇ ਪ੍ਰਦੂਸ਼ਣ ਐਕਟ ਤੋਂ ਮੁਕਤੀ ਅਤੇ ਪਰਾਲੀ ਸਾੜਨ ਨਾਲ ਜੁੜੇ ਮਾਮਲਿਆਂ ਦੀ ਰੱਦਗੀ ਦੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜੋ ਕੱਲ ਸੁਪਰੀਮ ਕੋਰਟ ਦੇ ਜੱਜ ਦੀ ਜਿਹੜੀ ਆ ਉਹ ਟਿੱਪਣੀ ਆਈ ਆ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਜੋ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਤੁਸੀਂ ਪਰਚੇ ਕਰ ਰਹੇ ਜੋ, ਵੀ ਇਹ ਠੀਕ ਨਹੀਂ ਹੈਗੇ। ਅਸੀਂ ਕਹਿੰਦੇ ਕਿ ਠੀਕ ਆ, ਦੇਰ ਆਏ ਦਰੁਸਤ ਆਏ, ਪਰ ਸਾਨੂੰ ਪਿਛਲੇ 7-8 ਸਾਲ ਤੋਂ ਜਿਹੜਾ ਵਾ ਉਹ ਜਲੀਲ ਕੀਤਾ ਜਾ ਰਿਹਾ ਵਾ। ਕਿਸਾਨਾਂ ਨੂੰ ਖਲਨਾਇਕ ਬਣਾ ਕੇ ਇੱਕ ਤਾਂ ਪ੍ਰਦੂਸ਼ਣ ਐਕਟ ਦੇ ਵਿੱਚ ਸ਼ਾਮਲ ਕਰਤਾ, ਸਾਡੀ ਮੰਗ ਆ ਕਿ ਸਾਨੂੰ ਪ੍ਰਦੂਸ਼ਣ ਐਕਟ ਚੋਂ ਬਾਹਰ ਕੀਤਾ ਜਾਵੇ, ਤੇ ਦੂਸਰਾ ਸਾਨੂੰ ਖਲਨਾਇਕ ਬਣਾ ਕੇ ਵੀ ਇਹ ਪ੍ਰਦੂਸ਼ਣ ਕਰਦੇ ਆ, ਪ੍ਰਦੂਸ਼ਣ ਕਰਦੇ ਆ, ਤੇ ਜਿਹੜੀਆਂ ਕਾਰਪੋਰੇਟ ਘਰਾਣੇ ਦੇ ਅਡਾਨੀਆਂ ਅੰਬਾਨੀਆਂ ਦੇ ਅਗਾੜੀ ਹੈ ਆ, ਉਹਨਾਂ ਨੂੰ ਬਚਾ ਰਹੇ ਆ। ਜਿੰਨੀਆਂ ਫੈਕਟਰੀਆਂ, ਇੰਡਸਟਰੀਆਂ ਧਰਤੀ ਹੇਠ ਗੰਦਾ ਪਾਣੀ ਪਾ ਰਹੀਆਂ ਵਾ ਦਰਿਆਵਾਂ ਦੇ ਵਿੱਚ, ਨਾਲਿਆਂ ਦੇ ਵਿੱਚ। ਬੁੱਢਾ ਦਰਿਆ ਵੇਖ ਲਓ ਲੁਧਿਆਣੇ ਵਾਲੇ ਦਾ ਕੀ ਹਾਲ ਆ, ਸਤਲੁਜ ਦਾ ਕੀ ਹਾਲ ਆ, ਪਾਣੀ ਪੀਣ ਲਾਇਕ ਨਹੀਂ ਰਿਹਾ। ਉਹਨਾਂ ਤੇ ਜਿਹੜਾ ਵਾ।
ਹਾਂਜੀ, ਸੁਪਰੀਮ ਕੋਰਟ ਦੀ ਟਿੱਪਣੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਰੀਮ ਕੋਰਟ ਦੀ ਟਿੱਪਣੀ ਨੂੰ ਇਸ ਵੇਲੇ ਤਾਂ ਵੇਖਿਆ ਜਾਵੇ ਤਾਂ ਚੰਗਾ ਹੀ ਵੇਖਿਆ ਜਾਊ। ਚਲੋ ਜਿਵੇਂ ਆਪਾਂ ਕਹਿ ਦਿੰਦੇ ਆਮ ਕਿ ਦੇਰ ਆਏ ਦਰੁਸਤ ਆਏ, ਕੋਈ ਫੈਸਲਾ ਚੰਗਾ ਆ ਕਿਸਾਨਾਂ ਦੇ ਹੱਕ ਦੇ ਵਿੱਚ। ਪਰ ਕਿਸਾਨ ਤੇ ਬਹੁਤ ਚਿਰ ਤੋਂ ਕਹਿ ਰਿਹਾ ਕਿ ਅਸੀਂ ਪ੍ਰਦੂਸ਼ਣ ਜਿਹੜਾ ਉਹ ਨਹੀਂ ਕਰਦੇ, ਨਾ ਅਸੀਂ ਕਰਨਾ ਚਾਹੁੰਦੇ ਹਾਂ। ਕਿਉਂਕਿ ਜੇ ਆਪਾਂ ਪੂਰਨ ਤੌਰ ਤੇ ਪ੍ਰਦੂਸ਼ਣ ਸਾਰਾ ਵੇਖੀਏ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਦੇਸ਼ ਦੇ ਵਿੱਚ, ਇੰਡਸਟਰੀਆਂ, ਗੱਡੀਆਂ ਕਿੰਨੀਆਂ ਚੱਲ ਰਹੀਆਂ, ਹੋਰ ਕਿੰਨੇ ਪ੍ਰਦੂਸ਼ਣ ਆ, ਸ਼ੋਰ ਪ੍ਰਦੂਸ਼ਣ ਆ ਕਈਆਂ ਤਰ੍ਹਾਂ ਦਾ। ਕਿਸਾਨ ਦਾ ਪ੍ਰਦੂਸ਼ਣ ਤੇ ਉਹਦੇ ਮੁਕਾਬਲੇ ਬਹੁਤ ਘੱਟ ਆ ਵੈਸੇ ਹੀ ਪਹਿਲਾਂ। ਪਰ ਇਹ ਤੇ ਪਤਾ ਨਹੀਂ ਸਰਕਾਰਾਂ ਵੱਲੋਂ ਜਾਂ ਕਾਰਪੋਰੇਟ ਵੱਲੋਂ, ਐਵੇਂ ਸਰਕਾਰਾਂ ਵੱਲੋਂ ਇੱਕ ਅਡੰਬਰ ਬਣਾ ਕੇ ਵਾਧੂ ਦਾ ਜਿਹੜਾ ਕਿਸਾਨਾਂ ਨੂੰ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਪਰਚੇ ਹੋਏ ਕਿਸਾਨਾਂ ਦੇ ਉੱਤੇ, ਕਿਸਾਨਾਂ ਦੀਆਂ ਫਸਲਾਂ ਲੇਟ ਹੋਈਆਂ ਬੀਜਣ ਤੋਂ, ਕਈ ਡਰਦੇ ਰਾਤ ਨੂੰ। ਹੁਣ ਪਿੱਛੇ ਕੀ ਹੋਇਆ ਵੀ ਲੇਟ ਅੱਗ ਲਾਉਣੀ ਰਾਤ ਨੂੰ, ਉਸ ਵੇਲੇ ਉਦੋਂ ਤਰੇਲ ਪੈ ਜਾਂਦੀ, ਉਧਰੋਂ ਅੱਗ ਨਹੀਂ ਲੱਗਦੀ। ਉਹ ਕਿਸਾਨ ਨੂੰ ਕੀ ਹੋਇਆ, ਇਹਨੇ ਅੱਗ ਵੀ ਲਾਈ, ਪਰਚਾ ਵੀ ਹੋ ਗਿਆ ਤੇ ਉਹਦਾ ਮੁੜ ਕੇ ਉਹਨੂੰ ਪਰਾਲੀ ਨੂੰ ਫੇਰ ਸਾਂਭਣ ਵਾਸਤੇ ਵੱਧ ਡੀਜ਼ਲ ਲੱਗਾ, ਸਾਰਾ ਕੁਝ ਖਰਚਾ ਇਸੇ ਤਰੀਕੇ ਨਾਲ ਹੋਇਆ। ਦੂਸਰੀ ਗੱਲ ਇਹਨਾਂ ਕਹੀ ਆ ਕਿ ਕਿਸਾਨ ਨੂੰ ਸਮਝਾਉਣਾ ਚਾਹੀਦਾ ਵਾ। ਕਿਸਾਨ ਪਹਿਲਾਂ ਸਮਝਾਇਆ, ਕਿਸਾਨ ਨੂੰ ਸਮਝਾਉਣ ਦੀ ਲੋੜ।